ਪਿੰਡ ਦਾਲਮ ਦੇ ਵਿੱਚ ਇੱਕ ਮਹੀਨਾਵਾਰੀ ਮੀਟਿੰਗ ਮੱਸਿਆ ਦੇ ਪਵਿੱਤਰ ਦਿਹਾੜੇ ਤੇ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਦੇ ਪੰਜਾਬ ਪ੍ਰਧਾਨ ਸਰਦਾਰ ਸਵਿੰਦਰ ਸਿੰਘ ਜੀ ਦੀ ਅਗਵਾਈ ਦੇ ਹੇਠ ਬੜੀ ਹਰਸ਼ੋ ਉਲਾਸ ਦੇ ਨਾਲ ਕੀਤੀ ਗਈ। ਇਸ ਮੌਕੇ ਤੇ ਯੂਨੀਅਨ ਦੇ ਸਮੂਹ ਮੈਂਬਰ ਮੌਜੂਦ ਸਨ ਅਤੇ ਜੋਬਨ ਸਿੰਘ ਦੀ ਚੰਗੀ ਕਾਰਗੁਜ਼ਾਰੀ, ਮਿਹਨਤ ਅਤੇ ਇਮਾਨਦਾਰੀ ਨੂੰ ਵੇਖਦੇ ਹੋਏ ਯੂਥ ਵਿੰਗ ਦਾ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਅਤੇ ਜੋਬਨ ਸਿੰਘ ਨੇ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਹੋਏ ਕਿਹਾ ਕਿ ਉਹ ਪਾਰਟੀ ਦੇ ਨਾਲ ਦਿਨ ਰਾਤ ਕੰਧੇ ਤੋਂ ਕੰਧਾ ਮਿਲਾ ਕੇ ਚੱਲੇਗਾ ਅਤੇ ਦਿਨ ਰਾਤ ਪਾਰਟੀ ਦੀ ਸੇਵਾ ਕਰਨ ਵਿੱਚ ਪਿੱਛੇ ਨਹੀਂ ਹਟੇਗਾ ਅਤੇ ਮੈਨੂੰ ਜੋ ਅਹੁਦਾ ਬਖਸ਼ਿਆ ਗਿਆ ਹੈ, ਮੈਂ ਪੂਰਾ ਤਨਦੇਹੀ ਦੇ ਨਾਲ ਨਿਭਾਵਾਂਗਾ ਅਤੇ ਕਿਸੇ ਵੀ ਕਿਸਮ ਦਾ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ। ਇਸ ਮੌਕੇ ਤੇ ਭਾਰੀ ਗਿਣਤੀ ਵਿੱਚ ਇਲਾਕਾ ਨਿਵਾਸੀ ਮੌਜੂਦ ਸਨ ਅਤੇ ਪੰਜਾਬ ਪ੍ਰਧਾਨ ਸਰਦਾਰ ਸਵਿੰਦਰ ਸਿੰਘ ਨੇ ਕਿਹਾ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੀ ਯੂਨੀਅਨ ਵਿੱਚ ਆਏ ਦਿਨ ਬਹੁਤ ਵਾਧਾ ਹੋ ਰਿਹਾ ਹੈ ਅਤੇ ਪਬਲਿਕ ਯੂਨੀਅਨ ਦੀ ਤਾਕਤ ਨੂੰ ਜਾਣ ਗਈ ਹੈ ਅਤੇ ਅੱਗੋਂ ਤੋਂ ਯੂਨੀਅਨ ਕੋਈ ਵੀ ਜ਼ੁਲਮ ਬਰਦਾਸ਼ਤ ਨਹੀਂ ਕਰੇਗੀ ਅਤੇ ਜੋ ਵੀ ਯੂਨੀਅਨ ਦੇ ਕਿਸੇ ਬੰਦੇ ਦੇ ਨਾਲ ਵੀ ਟਾਕਰਾ ਕਰੇਗਾ, ਉਸ ਬੰਦੇ ਨੂੰ ਉਸੇ ਤਰ੍ਹਾਂ ਹੀ ਜਵਾਬ ਦਿੱਤਾ ਜਾਵੇਗਾ ਅਤੇ ਆਏ ਹੋਏ ਮਹਿਮਾਨਾਂ ਵਾਸਤੇ ਲੰਚ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਵਾਈਸ ਪ੍ਰੈਜ਼ੀਡੈਂਟ ਔਰ ਨਿਰਮਲ ਸਿੰਘ ਜੀ ਦਾਲਮ, ਤੇ ਇਹਨਾਂ ਦੇ ਨਾਲ ਮਹਾਰਾਜ ਸਾਡੀ ਯੂਨੀਅਨ ਦੇ ਵਿੱਚ ਬਹੁਤ ਹੀ ਪਾਵਰ ਆਉਂਦੀ ਹੈ, ਕਿਉਂਕਿ ਨਿਡਰ ਔਰ ਬਹੁਤ ਤਗੜੇ ਜੁਝਾਰੂ ਨੇ ਸਾਡੀ ਯੂਨੀਅਨ ਦੇ ਭਾਈ ਸਾਹਿਬ ਜਸਵੰਤ ਸਿੰਘ ਜੀ, ਤਰਸੇਮ ਸਿੰਘ ਜੀ ਨੰਗਲੀ, ਉਹਨਾਂ ਦੇ ਨਾਲ ਹੋਰ ਵੀ ਸਾਥੀ ਆਏ ਨੇ। ਇੱਕ ਨਹੀਂ ਆ, ਨਾਂ ਲੈਣ ਲੱਗੇ ਤੇ ਬੜੇ ਨਾਮ ਬੰਦੇ ਸਾਡੇ ਵੀਰ ਜਿਹੜੇ ਬਣੇ, ਸਤਨਾਮ ਸਿੰਘ ਜੀ ਬੱਲ, ਵੀਰ ਸਿੰਘ ਜੀ ਬੱਲ, ਉਹਨਾਂ ਦੇ ਛੋਟੇ ਬ੍ਰਦਰ ਬੱਬੂ ਜੀ ਬੱਲ, ਇਹ ਸਾਡੇ ਕੋਲ ਪਹੁੰਚੇ ਨੇ, ਕਾਫੀ ਸਾਡੇ ਨਾਲ ਯੂਨੀਅਨ ਦੇ ਮੈਂਬਰ ਬਣੇ ਨੇ। ਤੇ ਹੁਣ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਹੋਰ ਵੀ ਕੋਈ ਮੇਰਾ ਵੀਰ ਜੇ ਕੋਈ ਦੋ ਚਾਰ ਗੱਲਾਂ ਆਪਣੀਆਂ ਆਪਣੇ ਬਾਰੇ ਦੱਸਣਾ ਚਾਹੁੰਦਾ ਤੇ ਆ ਕੇ ਦੱਸ ਸਕਦਾ ਜੇ, ਮੌਕਾ ਹੈਗਾ ਮੇਰੇ ਵੀਰੋ, ਆਓ ਜਿਹਨੇ ਵੀ ਆਉਣਾ, ਕੋਈ ਮੁਸ਼ਕਲ ਆ ਕਿਸੇ ਨੂੰ, ਉਹ ਵੀ ਆਣ ਕੇ ਇੱਥੇ ਦੱਸ ਸਕਦਾ ਵੀ ਮੇਰੀ ਆਹ ਮੁਸ਼ਕਲ ਆ, ਮੇਰੇ ਪਿੰਡ ਦੇ ਵਿੱਚ ਮੈਨੂੰ ਫਲਾਣੇ ਬੰਦੇ ਪਰੇਸ਼ਾਨ ਕਰਦੇ ਨੇ, ਤੇ ਉਹ ਆ ਕੇ ਮੇਰਾ ਵੀਰ ਇੱਥੇ ਸਾਨੂੰ ਨੋਟ ਕਰਾ ਸਕਦਾ। ਕੋਈ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ ਤੇ ਉਹ ਦੱਸ ਸਕਦਾ। ਤੇ ਹੁਣ ਮੈਂ ਆਖਰ ਦੇ ਵਿੱਚ ਆਪਣੇ ਪੰਜਾਬ ਦੇ ਪ੍ਰਧਾਨ ਸੁਵਿੰਦਰ ਸਿੰਘ ਜੀ ਬੱਲ, ਉਹ ਵੀ ਆਪਣੇ ਵਿਚਾਰ ਤੁਹਾਡੇ ਅਗਾੜੀ ਰੱਖਣਗੇ ਕਿ ਸਾਡੀ ਯੂਨੀਅਨ ਦੇ ਵਿੱਚ ਆਉਣ ਦੇ ਨਾਲ ਕਿਹੜੀਆਂ-ਕਿਹੜੀਆਂ ਤੁਹਾਨੂੰ ਇੱਥੇ ਸਹੂਲਤਾਂ ਮਿਲ ਸਕਦੀਆਂ ਨੇ, ਯੂਨੀਅਨ ਦੇ ਵਿੱਚ ਮੈਂਬਰ ਬਣਨਾ, ਇਹ ਹੁਣ ਦੱਸਣਗੇ ਸਾਡੇ ਪੰਜਾਬ ਦੇ ਪ੍ਰਧਾਨ ਸੁਵਿੰਦਰ ਸਿੰਘ ਜੀ ਬੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਇਲਾਕਾ ਨਿਵਾਸੀ ਤੇ ਮੇਰੇ ਬਾਹਰੋਂ ਆਏ ਪਤਵੰਤੇ ਵੀਰ, ਸਾਡੀ ਯੂਨੀਅਨ ਦੇ ਵੱਖ-ਵੱਖ ਜਿਸ ਤਰ੍ਹਾਂ ਜ਼ਿਲ੍ਹਾ ਪ੍ਰੈਜ਼ੀਡੈਂਟ, ਬਲਾਕ ਪ੍ਰਧਾਨ, ਸਾਡੇ ਪੱਤਰਕਾਰ ਵੀਰ ਤੇ ਸਾਡੇ ਹੋਰ ਵੀਰ ਜਿਹੜੇ ਨਵੇਂ ਆਏ ਆ, ਜਿਨ੍ਹਾਂ ਦੇ ਅਸੀਂ ਚਲੋ ਜਾਂ ਨਾਂ ਗਿਣਨ ਲੱਗੀਏ ਤੇ ਬਹੁਤ ਸਮਾਂ ਲੱਗੇਗਾ, ਨਾਂ ਤੇ ਆਪ ਹੀ ਵਾਹਿਗੁਰੂ ਜਾਣਦਾ ਹੈ। ਸਾਥੀਓ, ਅੱਜ ਜੋ ਆਪਾਂ ਇੱਥੇ ਇਕੱਤਰ ਹੋਏ ਹਾਂ, ਸਾਨੂੰ ਇੱਕ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਕਿ ਸਾਡੀ ਯੂਨੀਅਨ ਦੇ ਨਾਲ ਜਿਹੜੇ ਸਾਡੇ ਵੀਰ ਜੁੜੇ ਆ। ਬਾਕੀ ਵੀਰ, ਜਿਸ ਤਰ੍ਹਾਂ ਸੋਈਆਂ ਤੋਂ ਸਰਦਾਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਸਾਡੇ ਕਿਸੇ ਵਰਕਰ ਦੇ ਉੱਪਰ ਪਰਚਾ ਹੋਇਆ ਤੇ ਜਿਹੜਾ ਇਹ ਪਰਚਾ ਹੋਇਆ ਵਾ, ਆਪਾਂ ਜਾਂ ਆਪਾਂ ਕੋਈ ਇਹਦੀ ਕੋਈ ਚਿੱਠੀ ਐਸਐਸਪੀ ਨੂੰ ਦਿੰਦੇ ਆ ਤੇ ਟਾਈਮ ਬਹੁਤ ਲੱਗੇਗਾ। ਇਨਕੁਆਰੀ ਤੋਂ ਬਾਅਦ ਕੋਈ ਵੀ ਹੱਲ ਨਹੀਂ ਹੈਗਾ ਕਿ ਜਿਹੜਾ ਪਰਚਾ ਰੱਦ ਹੋ ਸਕੇ। ਆਪਾਂ ਨੂੰ ਪਹਿਲਾਂ ਹਰ ਕਾਨੂੰਨ ਬਾਰੇ ਪਤਾ ਹੋਣਾ ਚਾਹੀਦਾ ਤੇ ਤਦ ਹੀ ਆਪਾਂ ਜੰਗ ਜਿਹੜੀ ਆ ਲੜ ਸਕਦੇ ਆ। ਜਾਂ ਆਪਾਂ ਨੂੰ ਕਾਨੂੰਨ ਬਾਰੇ ਨਹੀਂ ਪਤਾ, ਫਿਰ ਕੋਈ ਜੰਗ ਆਪਾਂ ਲੜ ਨਹੀਂ ਸਕਦੇ। ਜਾਂ ਅਸੀਂ ਪਰਚੇ ਰੱਦ ਕਰਾਉਣੇ ਆ ਤੇ ਐਸਐਸਪੀ ਦੇ ਹੁਕਮ ਦੇ ਨਾਲ ਪਰਚਾ ਰੱਦ ਹੋਣਾ, ਬਾਕੀ ਉਹਦਾ ਕੋਈ ਹੱਲ ਨਹੀਂ ਹੈਗਾ ਕਿ ਅਸੀਂ ਪਰਚਾ ਰੱਦ ਕਰਵਾ ਸਕੀਏ। ਨਾ ਕੋਈ ਅਫਸਰ ਕਰ ਸਕਦਾ, ਨਾ ਕਿਸੇ ਨੂੰ ਕੋਈ ਪਾਵਰ ਆ। ਵੇਖੋ, ਇਹਨਾਂ ਦੀ ਗੱਲ ਮੇਰੇ ਨਾਲ ਹੋਈ ਸੀ। ਮੈਂ ਉਦਣ ਇਹ ਐਸਆਈ ਸਾਹਿਬ ਨੂੰ ਕਿਹਾ ਸੀ ਵੀ ਸਾਨੂੰ ਕੋਈ ਸਮਾਂ ਦਿੱਤਾ ਜਾਵੇ, ਸਾਡੇ ਬੰਦਿਆਂ ਵੱਲ ਫੇਰਾ ਨਾ ਮਾਰਿਆ ਜਾਵੇ ਕਿ ਅਸੀਂ ਐਸਐਸਪੀ ਸਾਹਿਬ ਨੂੰ ਇਨਕੁਆਰੀ ਲਾਉਣੀ ਆ। ਪਰ ਇਹ ਐਸਆਈ ਸਾਹਿਬ ਨੇ ਕਿਹਾ ਕਿ ਠੀਕ ਹੈ ਵੀਰ ਜੀ, ਤੁਸੀਂ ਆਪਣੇ ਜਿੱਥੇ ਵੀ ਇਨਕੁਆਰੀ ਲਾਉਣੀ ਲਾ ਲਓ, ਮੈਂ ਤੁਹਾਡੇ ਬੰਦਿਆਂ ਵੱਲ ਨਹੀਂ ਆਉਂਦਾ। ਪਰ
ਜੋੜ ਕੇ ਚੱਲੋਗੇ ਇਸ ਯੂਨੀਅਨ ਦੇ ਵਿੱਚ ਆ ਕੇ ਤੁਸੀਂ ਯੂਨੀਅਨ ਦੇ ਮੈਂਬਰ ਬਣੋ। ਕੋਈ ਜ਼ਿਆਦਾ ਕੰਮ ਨਹੀਂ ਹੈ ਮੇਰੇ ਵੀਰੋ। ਇੱਕ ਆਧਾਰ ਕਾਰਡ ਦੀ ਕਾਪੀ, ਦੋ ਤੁਹਾਡੀਆਂ ਆਪਣੀਆਂ ਪਾਸਪੋਰਟ ਸਾਈਜ਼ ਫੋਟੋ ਤੇ ਵੀਰ ਮੇਰੇ ਵੀਰੋ, ਜੋ ਸਾਲ ਦੀ ਫੀਸ ਹੈ ਦੋ ਸੌ ਪੰਜਾਹ ਰੁਪਏ ਹੈ, ਉਹਦੇ ਨਾਲ ਤੁਹਾਡਾ I card lamination ਕਰਕੇ, ਜਿੱਦਾਂ ਦਸ ਦੀ ਜੇਬ 'ਚ ਆ, ਇੱਦਾਂ ਦੇ ਤੁਹਾਨੂੰ ਆਇਡੈਂਟੀ ਕਾਰਡ ਮਿਲਣਗੇ। ਇਹਨਾਂ ਨੂੰ ਇਹਨਾਂ ਨੂੰ ਤੁਸੀਂ ਵਰਤ ਸਕਦੇ ਜੇ ਇਹ ਪਾਵਰ ਨੂੰ ਤੁਸੀਂ ਇਕੱਲੇ ਵੀ। ਜ਼ਿਲ੍ਹੇ ਦੇ ਯੂਥ ਦੇ ਪ੍ਰਧਾਨ ਦਲਜੀਤ ਜੋਬਨ ਜੀ, ਹਾਂਜੀ, ਚਰਨਜੀਤ ਸਿੰਘ ਜੀ ਮੁਸਤਾਬਾਦ ਤੋਂ ਆਏ, ਉਹ ਵੀ ਅੱਗੇ ਮੰਚ ਤੇ ਆਉਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਨਿਰਮਲ ਸਿੰਘ ਤੋਂ ਵੀ ਸਾਡੇ ਵੱਡੇ ਭੈਣ ਜੀ ਆ, ਗਰਮਿਆ ਸੁਭਾਅ ਦੇ ਵੀ ਬਹੁਤ ਪਿਆਰ ਕੀਤਾ ਤੇ ਬਹੁਤ ਇਹਨਾਂ ਦੇ ਧੰਨਵਾਦ ਆ ਜੀ।
ਹਾਂਜੀ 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 ਤੇ ਹਾਂ, ਨਿਰਮਲ ਸਿੰਘ ਦੀ ਭਰਜਾਈ ਕਹਿਣ ਡਏ ਹੋ।
ਹਾਂਜੀ, ਹਾਂ, ਠੀਕ ਠੀਕ ਹਾਂਜੀ, ਵੀ ਹਾਂ ਵੱਡੇ
ਹਾਂਜੀ, ਉਹ ਹਾਂਜੀ, ਔਰ
ਹਾਰ ਹਾਰ ਹਾਰ
ਸੇਵਾ ਸਿੰਘ ਨੇ ਦੋ ਕਿਲੋ।
ਹਾਲੋ ਕਾਲ ਨਿਰਮਲ ਜੀ।
ਲੋ ਜੀ, ਹੁਣ ਭਲੇ ਪਿੰਡ ਤੋਂ ਆਏ ਸਰਦਾਰ ਸੇਵਾ ਸਿੰਘ ਜੀ, ਇਹ ਵੀ ਮੇਵਾ ਸਿੰਘ ਜੀ, ਹਾਂ ਮੇਵਾ ਸਿੰਘ ਜੀ, ਇਹ ਵੀ ਸੇਵਾ ਕਰ ਰਹੇ ਨੇ ਸਾਡੀ ਯੂਨੀਅਨ ਦੀ, ਇਹਨਾਂ ਨੂੰ ਵੀ ਸੇਵਾ ਤੋਂ ਹੀ ਮੇਵਾ ਮਿਲਿਆ। ਤੇ ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨ ਤੋਂ ਵੀ ਸਾਡੇ ਭਾਈ ਸਾਹਿਬ ਤਰਸੇਮ ਸਿੰਘ ਜੀ,
ਕੁਲਦੀਪ ਸਿੰਘ ਠੱਠਾ।
ਕੁਲਦੀਪ ਸਿੰਘ ਜੀ ਠੱਠਾ ਪਿੰਡ ਤੋਂ ਆਏ ਨੇ, ਉਹ ਵੀ ਸਨਮਾਨਿਤ ਕਰਾ ਲੈਣ। ਲੋ ਜੀ, ਹੋਰ
ਹਾਂਜੀ,
ਦੀਪ ਸਿੰਘ ਜੀ, ਸਤਨਾਮ ਸਿੰਘ ਜੀ ਸਾਡੇ ਬਾਜਵਾ ਸਾਹਿਬ, ਇਹ ਵੀ ਆ ਕੇ ਆਪਣਾ ਹਰਪਾਲ ਸਿੰਘ ਜੀ ਬੱਬੂ। ਬੋਲੇ ਸੋ ਨਿਹਾਲ।
ਬੋਲੇ ਸੋਨਿਹਾਲ। ਪਰਮਜੀਤ ਸਿੰਘ ਦਾਲਮ।
ਪਰਮਜੀਤ ਸਿੰਘ ਜੀ ਦਾਲਮ, ਜੌਂ ਸੰਭਾਰ ਸਰਦਾਰ ਜੋਗਿੰਦਰ ਸਿੰਘ ਜੀ, ਇਹ ਵੀ ਸਾਡੀ ਯੂਨੀਅਨ ਦੇ, ਜਿਉਂ ਦੀ ਯੂਨੀਅਨ ਬਣੀ ਹੈ, ਸਾਡੀ ਯੂਨੀਅਨ ਦੇ ਵਿੱਚ ਕੰਮ ਕਰ ਰਹੇ ਨੇ ਜੋਗਿੰਦਰ ਸਿੰਘ ਜੀ।
ਆਓ ਜੀ, ਚਲੋ ਇਹਦੇ ਸਾਹਮਣੇ ਸੁਖਦੇਵ ਸਿੰਘ ਮਾਰ,
ਗੁਰਦੇਵ ਸਿੰਘ ਜੀ ਭਾਰ, ਸੁਖਦੇਵ ਸਿੰਘ ਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ। ਲੋ।
ਤੁਸੀਂ ਪੁੱਛਣਾ ਮੈਨੂੰ ਕੁਛ?
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਮੁਬਾਰਕਾਂ। ਚੜ੍ਹਦੀ ਕਲਾ ਮਜ਼ਦੂਰ ਯੂਨੀਅਨ ਦੇ ਵੱਲੋਂ ਤੁਹਾਨੂੰ ਜੋ ਅਹੁਦਾ ਦਿੱਤਾ ਗਿਆ ਹੈ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇ ਜਿੰਨੇ ਵੀ ਵਰਕਰ ਆਏ ਨੇ, ਉਹਨਾਂ ਦਾ ਧੰਨਵਾਦ ਕਰਦਾ ਜੀ ਤੇ ਫਤਿਹ ਬੁਲਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਬੋਲ ਕੇ।
ਮੇਰਾ ਨਾਮ ਜੋਬਨ ਸਿੰਘ ਹੈ ਜੀ, ਪਿੰਡ ਦਾਲਮ ਹੈ ਜੀ।
ਤੇ ਮੈਂ ਮਜ਼ਦੂਰ ਯੂਨੀਅਨ ਦੇ ਨਾਲ ਕਾਫੀ ਟਾਈਮ ਤੋਂ ਜੁੜਿਆ ਹਾਂ, ਪਰ ਇਹਨਾਂ ਨੇ ਅੱਜ ਮੈਨੂੰ ਅਹੁਦਾ ਦੇ ਕੇ ਹੋਰ ਬੁਲੰਦੀਆਂ 'ਤੇ ਪਹੁੰਚਾ ਦਿੱਤਾ ਆ ਤੇ ਮੈਂ ਬਹੁਤ ਹੀ ਧੰਨਵਾਦ ਕਰਦਾ ਇਹਨਾਂ ਦਾ। ਜਿੱਥੋਂ ਤੱਕ ਵੀ ਹੋਏਗਾ ਮੈਂ ਸਾਥ ਦੇਵਾਂਗਾ। ਕੋਈ ਵੀ ਮੈਨੂੰ ਰਾਤ ਚੌਵੀਆਂ ਘੰਟਿਆਂ ਦੇ ਵਿੱਚ ਕੋਈ ਵੀ ਫੋਨ ਕਰੇਗਾ, ਮੈਂ ਹਾਜ਼ਰ ਹੋਵਾਂਗਾ। ਹੋਰ ਮੈਂ ਕੋਸ਼ਿਸ਼ ਕਰਾਂਗਾ ਵੀ ਦਸ ਕਾਰਡ ਮੈਂ ਆਪਣੇ ਕੋਲੋਂ ਬਣਾ ਕੇ ਦੇਵਾਂਗਾ ਮਜ਼ਦੂਰ ਯੂਨੀਅਨ ਦੇ ਬੰਦਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਦਾਰ ਮੰਗਲ ਸਿੰਘ, ਮੁੱਖ ਬੁਲਾਰਾ ਪੰਜਾਬ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ। ਅੱਜ ਪਿੰਡ ਦਾਲਮ, ਹਲਕਾ ਅਜਨਾਲਾ ਦੇ ਪੈਂਦੇ ਪਿੰਡ ਦਾਲਮ ਵਿੱਚ ਜੋ ਅੱਜ ਸਾਡੀ ਯੂਨੀਅਨ ਨੇ ਇੱਥੇ ਮੀਟਿੰਗ ਰੱਖੀ ਹੈ, ਅਸੀਂ ਇਸ ਮੀਟਿੰਗ ਦੇ ਵਿੱਚ ਸਰਬਸੰਮਤੀ ਦੇ ਨਾਲ ਆਪਾਂ ਜੋਬਨ ਸਿੰਘ ਜੀ ਨੂੰ ਜੋ ਯੂਥ ਵਿੰਗ ਦਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦਾ ਪ੍ਰਧਾਨ ਚੁਣਿਆ। ਉਹ ਬਿਲਕੁਲ ਉਹਨੂੰ ਦੱਸਿਆ ਗਿਆ ਕਿ ਆਪਣੇ ਅਹੁਦੇ ਦੇ ਉੱਤੇ ਜੋ ਤੈਨੂੰ ਦਿੱਤਾ ਗਿਆ ਉਹਦੇ 'ਤੇ ਠੀਕ ਢੰਗ ਦੇ ਨਾਲ ਉਹਦੀ ਵਰਤੋਂ ਕਰਨੀ ਆ, ਕਿਸੇ 'ਤੇ ਕੋਈ ਵੀ ਮੁਸ਼ਕਲ ਬਣਦੀ ਆ ਉਹਦਾ ਨਾਲ ਜਾਣਾ, ਉਹਦਾ ਸਾਥ ਦੇਣਾ। ਅਤੇ ਹੁਣ ਆਪਾਂ ਇਸ ਪਿੰਡ ਦੇ ਵਿੱਚੋਂ ਕਾਫੀ ਬੰਦੇ, ਦੇਖੋ ਕਿੰਨਾ ਇਕੱਠ ਹੋਇਆ ਇਸ ਪਿੰਡ ਦੇ ਵਿੱਚ, ਵੇਖਿਆ ਹੀ ਪਤਾ ਲੱਗਦਾ ਵੀ ਇਸ ਪਿੰਡ ਤੋਂ ਕਾਫੀ ਸਾਡੇ ਨਾਲ ਲੋਕ ਮਜ਼ਦੂਰ ਜੁੜੇ ਹੋਏ ਨੇ। ਅਸੀਂ ਉਹਨਾਂ ਨੂੰ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜੋ ਸੁੱਤੇ ਹੋਏ ਲੋਕਾਂ ਨੂੰ ਆਪਾਂ ਪਿੰਡਾਂ ਦੇ ਵਿੱਚ ਜਾ ਜਾ ਕੇ ਜਗਾ ਰਹੇ ਹਾਂ ਕਿ ਮੇਰੇ ਵੀਰੋ ਜਾਗੋ, ਜਾਗਣ ਦਾ ਵਕਤ ਆਇਆ ਹੈ, ਸੌਣ ਦਾ ਸਮਾਂ ਨਹੀਂ ਹੈ। ਜਿਹੜੇ ਸੌਂਦੇ ਆ ਉਹ ਆਪਣਾ ਹੱਕ ਗਵਾ ਬਹਿੰਦੇ ਨੇ, ਜਿਹੜੇ ਜਾਗਦੇ ਨੇ ਹੱਕ ਉਹਨਾਂ ਨੂੰ ਦਿੰਦੇ ਨੇ। ਅਤੇ ਆਪਾਂ ਸਰਕਾਰਾਂ ਨੂੰ ਵੀ ਕਾਫੀ ਦੇਰ ਦੇ ਤੋਂ ਇਹ ਬੇਨਤੀ ਕਰਦੇ ਆ ਰਹੇ ਹਾਂ ਕਿ ਸਾਡੇ ਮਜ਼ਦੂਰ ਵਰਗ ਦੇ ਨਾਲ ਜੋ ਧੱਕੇ ਕੀਤੇ ਜਾਂਦੇ ਆ ਉਹ ਧੱਕੇ ਨਹੀਂ ਹੋਣੇ ਚਾਹੀਦੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਲਾਉਣ ਵਾਲਾ ਨਹੀਂ ਹੈਗਾ।
ਅੱਜ ਅੱਜ ਜੋਬਨ ਸਿੰਘ ਨੂੰ ਜੋ ਅਹੁਦਾ ਦਿੱਤਾ ਗਿਆ ਹੈ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਪ੍ਰੈਜ਼ੀਡੈਂਟ ਸਰਦਾਰ ਸੁਖਵਿੰਦਰ ਸਿੰਘ ਬੱਲ। ਅੱਜ ਜੋਬਨ ਸਿੰਘ ਨੂੰ ਆਪਾਂ ਯੂਥ ਵਿੰਗ ਦਾ ਪ੍ਰਧਾਨ, ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਵਾ ਕਿ ਜਿਹੜਾ ਜੋਬਨ ਸਿੰਘ ਆ, ਕਾਫੀ ਚਿਰ ਤੋਂ ਸਾਡੇ ਨਾਲ ਇਹ ਜੁੜਿਆ, ਕਾਫੀ ਚਿਰ ਤੋਂ ਯੂਨੀਅਨ ਦੇ ਨਾਲ ਚੱਲਦਾ ਆਉਣ ਡਿਆ ਏ ਅਤੇ ਅੱਜ ਇਹਨੂੰ ਆਪਾਂ ਸਭ ਸੰਮਤੀ ਦੇ ਨਾਲ ਪ੍ਰਧਾਨ ਬਣਾਇਆ ਵਾ ਕਿ ਜੋ ਇਹਨੂੰ ਪ੍ਰਧਾਨ ਬਣਾਇਆ ਵਾ, ਇਹ ਆਪਣੇ ਅਹੁਦੇ ਦਾ ਬਿਲਕੁਲ ਇਸਤੇਮਾਲ ਜਿਹੜਾ ਬਿਲਕੁਲ ਠੀਕ ਕਰੇਗਾ ਕਿ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਕੰਧੇ ਨਾਲ ਕੰਧਾ ਚ ਚਲਾ ਮਿਲਾ ਕੇ ਚੱਲੇਗਾ।
ਅੱਜ ਆਪਣੇ ਵੀਰ ਨੂੰ ਆਪਾਂ ਵਧਾਈਆਂ ਵੀ ਦਿੰਦੇ ਹਾਂ ਕਿ ਜੋਬਨ ਵੀਰ ਜੀ, ਤੈਨੂੰ ਅੱਜ ਵਧਾਈ ਹੋਵੇ। ਬਾਕੀ ਜੋ ਸਾਡੀਆਂ ਮੰਗਾਂ ਨੇ, ਜੋ ਮਨਰੇਗਾ ਦੇ ਵਿੱਚ ਸਾਡੇ ਵੀਰ ਜਾਂ ਸਾਡੀਆਂ ਭੈਣਾਂ ਕੰਮ ਕਰਦੀਆਂ ਨੇ, ਕਿ ਉਹਨਾਂ ਦੀਆਂ ਦੋ ਦੋ ਚਾਰ ਚਾਰ ਦਿਹਾੜੀਆਂ ਲਵਾ ਕੇ ਜਿਹੜੇ ਸਰਪੰਚ ਨੇ ਕਿ ਉਹ ਪੈਸੇ ਜਿਹੜੇ ਆ ਦੂਜੀਆਂ ਕਾਪੀਆਂ ਦੇ ਵਿੱਚ ਪਵਾ ਲੈਂਦੇ ਨੇ। ਆਪਾਂ ਇਹ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਥੋੜ੍ਹਾ ਜਿਹਾ ਧਿਆਨ ਤੁਸੀਂ ਇਸ ਬੰਨੇ ਦਿਓ ਕਿ ਜਿਹੜੀਆਂ ਫਰਜ਼ੀ ਕਾਪੀਆਂ ਇੱਕ ਸਰਪੰਚ ਬਣਾ ਕੇ ਆ ਪੈਸੇ ਕਢਾਉਂਦੇ ਆ ਅਤੇ ਸਾਡੇ ਗਰੀਬ ਵਰਗ ਦੇ ਨਾਲ ਉੱਥੇ ਧੱਕਾ ਹੁੰਦਾ ਵਾ। ਅਸੀਂ ਇਹ ਧੱਕੇ ਨੂੰ ਨਹੀਂ ਬਰਦਾਸ਼ਤ ਕਰਾਂਗੇ ਕਿ ਜਿਹੜੇ ਸਾਡੇ ਵੀਰ ਵੀਰਾਂ ਸਾਡਿਆਂ ਨਾਲ ਬਰਦਾਸ਼ਤ ਬਰਦ ਇਹ ਧੱਕੇਸ਼ਾਹੀ ਹੁੰਦੀ ਆ, ਇਹ ਬਰਦਾਸ਼ਤ ਆਪਾਂ ਨਹੀਂ ਕਰ ਸਕਦੇ। ਪਰ ਇੱਕ ਬੇਨਤੀ ਹੋਰ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਵੀਰਾਂ ਕੋ ਦਿਹਾੜੀਆਂ ਲਵਾ ਕੇ ਮਨਰੇਗਾ ਦੇ ਵਿੱਚ ਜਾਂ ਦੋ ਦਿਹਾੜੀਆਂ ਲਵਾ ਲਈਆਂ ਜਾਂ ਚਾਰ ਲਵਾ ਲਈਆਂ, ਮੁੜ ਕੇ ਕੰਮ ਬੰਦ ਕਰ ਦਿੱਤਾ। ਆਪਾਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਦੋਂ ਸ਼ੁਰੂ ਹੋਣੀ ਆ, ਪੂਰਾ ਸਾਲ ਉਹਨਾਂ ਨੂੰ ਦਿਹਾੜੀਆਂ ਜਿਹੜੀਆਂ ਦਿੱਤੀਆਂ ਜਾਣ। ਤੁਸੀਂ ਜਾਂ ਬੰਦ ਰਵੇ ਕੰਮ ਜਾਂ ਚੱਲਦਾ ਰਵੇ, ਉਹਨਾਂ ਨੂੰ ਸਾਲ ਦੇ ਪੈਸੇ ਮਿਲਣੇ ਚਾਹੀਦੇ ਆ। ਸਾਡੀ ਯੂਨੀਅਨ ਜਿਹੜੀ ਆ, ਇਹ ਹੁਣ ਇਹਨੂੰ ਛੇੜ ਛੇੜੇਗੀ ਕਿ ਇਹ ਸੜਕਾਂ ਦੇ ਉੱਤੇ ਆਣ ਕੇ ਮੁਜ਼ਾਹਰੇ ਕਰੇਗੀ। ਅਗਰ ਆਪਣੇ ਜਿੰਨਾ ਤੱਕ ਸਾਡੇ ਮਜ਼ਦੂਰ ਵੀਰਾਂ ਨੂੰ ਇਹ ਆਪਣਾ ਹੱਕ ਨਹੀਂ ਮਿਲ ਜਾਂਦਾ, ਮਜ਼ਦੂਰ ਯੂਨੀਅਨ ਜਿਹੜੀ ਆ, ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ, ਇਹ ਕਦੀ ਵੀ ਬੈਠੇਗੀ ਨਹੀਂ। ਆਪਾਂ ਹਰ ਜਗ੍ਹਾ ਦੇ ਉੱਤੇ ਆਪਣੇ ਵੀਰਾਂ ਨੂੰ ਸੁਚੇਤ ਕਰਕੇ ਜੋ ਵੀ ਸਾਡੇ ਵੀਰ ਆ ਜਾਂ ਸਾਡੀਆਂ ਭੈਣਾਂ ਨੇ, ਸਾਰਾ ਦਿਨ ਉਹ ਕੰਮ ਕਰਦੀਆਂ ਨੇ ਅਤੇ ਕਾਪੀਆਂ ਦੇ ਵਿੱਚ ਪੈਸੇ ਜਿਹੜੇ ਫਰਜ਼ੀ ਕਾਪੀਆਂ ਦੇ ਵਿੱਚ ਪੈਸੇ ਪੈਂਦੇ ਆ, ਇਹ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ। ਭਗਵੰਤ ਮਾਨ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਅਫਸਰ ਆ, ਅਫਸਰਾਂ ਦੇ ਉੱਤੇ ਉਹ ਥੋੜ੍ਹਾ ਜਿਹਾ ਸ਼ਿਕੰਜਾ ਕੱਸੋ ਕਿ ਇਹ ਸਾਰੇ ਪਿੰਡਾਂ ਦੇ ਵਿੱਚ ਆਣ ਕੇ ਮਨਰੇਗਾ ਦਾ ਜਿਹੜਾ ਹੈ ਕੰਮ ਜਿਹੜਾ ਚੱਲਦਾ ਵਾ, ਉਹਨੂੰ ਆਪਣਾ ਵੇਖਣ ਵੀ ਫਰਜ਼ੀ ਕਾਪੀ ਜਿਹੜੀ ਆ ਸਰਕਾਰ ਕੋਈ ਵੀ ਜਿਸ ਤਰ੍ਹਾਂ ਸਰਪੰਚ ਨਾ ਬਣਾ ਸਕੇ ਅਤੇ ਸਾਡੇ ਜਿਹੜੇ ਵੀਰ ਮਨਰੇਗਾ ਦੇ ਵਿੱਚ ਕੰਮ ਕਰਦੇ, ਇਹਨਾਂ ਨੂੰ ਸਾਲ ਦੇ ਪੈਸੇ ਪੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਜ ਪਿੰਡ ਦਾਲਮ ਦੇ ਵਿੱਚ ਜੋ ਮੀਟਿੰਗ ਹੋਈ ਆ, ਮੈਨੂੰ ਬਹੁਤ ਹੀ ਖੁਸ਼ੀ ਹੋਈ ਆ ਕਿ ਸਾਡਾ ਜੋ ਮਜ਼ਦੂਰ ਵਰਗ ਆ ਸਭ ਇਕੱਠਾ ਹੋਇਆ ਵਾ। ਇਸ ਤਰ੍ਹਾਂ ਹੀ ਜੇ ਆਪਾਂ ਇਕੱਠੇ ਹੋ ਕੇ ਚੱਲਾਂਗੇ ਅਤੇ ਆਪਾਂ ਹਰ ਚੀਜ਼ ਨੂੰ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।